ਨੂੰ AWAZ A KHALAS channel ਦੇਖਣ ਵਾਲਿਆਂ ਦਾ ਸਾਰਿਆਂ ਦਾ ਸਵਾਗਤ ਹੈ। ਅੱਜ ਸਾਡੇ ਵਿਚਕਾਰ ਸਰਦਾਰ ਕਰਨੈਲ ਸਿੰਘ ਜੀ ਰਠੌਰ, ਫਰੀਡਮ ਫਾਈਟਰ ਪਰਿਵਾਰ ਨਾਲ ਸੰਬੰਧ ਰੱਖਦੇ ਸਰਦਾਰ ਕਰਨੈਲ ਸਿੰਘ ਜੀ ਰਠੌਰ, ਜੋ ਕਿ ਇੱਕ ਸਿਆਸੀ ਚਿਹਰਾ ਵੀ ਹਨ, ਪੰਜਾਬ ਦੇ ਵਿੱਚ ਮੰਨ- ਮੰਨੇ ਹੋਏ ਚਿਹਰਾ ਹੈ, ਉਹਨਾਂ ਨਾਲ ਅੱਜ ਆਪਾਂ ਦੁਬਾਰਾ ਗੱਲਬਾਤ ਕਰਨ ਵਾਸਤੇ ਰੂਬਰੂ ਹੋਏ ਸੀ। ਔਰ ਮੈਂ ਸਾਰਿਆਂ ਦਰਸ਼ਕਾਂ ਨੂੰ ਪਹਿਲਾਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਔਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਔਰ ਜਿਸ ਨਾਲ ਤੋਂ ਸਾਡਾ ਹੌਸਲਾ ਵਧੇ ਔਰ ਸਾਨੂੰ ਵੱਧ ਤੋਂ ਵੱਧ ਚੰਗੀਆਂ ਗੱਲਾਂ ਲਾਈਵ ਜਾਂ YouTube ਤੇ ਪਾਉਣ ਵਾਸਤੇ ਸਾਨੂੰ ਹੌਸਲਾ ਮਿਲੇ ਔਰ ਸਾਨੂੰ ਤਰੀਕਾ ਆਵੇ। ਸੋ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਸਰਦਾਰ ਕਰਨੈਲ ਸਿੰਘ ਜੀ ਰਠੌਰ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਤੁਹਾਡੇ ਨਾਲ ਕੁਝ ਜਿਹੜੇ ਵਿਚਾਰ ਹਨ ਆਪਣੇ ਸਾਂਝੇ ਕਰਨ। ਸੋ ਸਰਦਾਰ ਕਰਨੈਲ ਸਿੰਘ ਜੀ ਰਠੌਰ, ਆਵਾਜ਼ AWAZ A KHALAS channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ AWAZ A KHALAS channel ਦੇ ਦਰਸ਼ਕਾਂ ਦਾ ਔਰ ਚੈਨਲ ਚਲਾਉਣ ਵਾਲਿਆਂ ਦਾ। ਬਹੁਤ ਹੀ ਸਤਿਕਾਰਯੋਗ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਦੀ ਜੁਝਾਰੂ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਬਾਬਾ ਬਚਿੱਤਰ ਸਿੰਘ ਵਿੱਚ ਸਮੁੱਚੇ ਪੰਜਾਬ ਵਾਸੀਆਂ ਦਾ, ਪੰਜਾਬੀਆਂ ਦਾ ਤੇ ਦੇਸ਼ ਦਾ ਧੰਨਵਾਦ ਹੈ, ਸਵਾਗਤ ਹੈ। ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਅੱਜ ਆਪਾਂ ਜੋ ਫਰੀਡਮ ਫਾਈਟਰ ਪਰਿਵਾਰ ਨੇ, ਜਿਨ੍ਹਾਂ ਨੇ ਭਾਰਤ ਦੀ ਆਜ਼ਾਦੀ ਲਈ ਨਾਅਰਾ ਮਾਰਿਆ, ਅੱਜ ਆਪਾਂ ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰਾਂਗੇ। ਦਾਸ ਵੀ ਸਰਦਾਰ ਫੌਜਾ ਸਿੰਘ ਦਾ ਬੇਟਾ, ਮੇਰੇ ਪਿਤਾ ਜੀ ਵੀ ਫਰੀਡਮ ਫਾਈਟਰ ਸਨ, ਜਿਹੜੇ ਹੁਣ ਇਸ ਦੁਨੀਆ 'ਚ ਨਹੀਂ ਰਹੇ। ਸੋ ਉਹਨਾਂ ਨੇ ਆਪਣਾ ਉੱਤਰਾਧਿਕਾਰੀ ਵੀ ਦਾਸ ਨੂੰ ਘੋਸ਼ਿਤ ਕੀਤਾ ਹੈ। ਸੋ ਸਰਕਾਰ ਨੂੰ ਅੱਜ AWAZ A KHALAS channel ਤੋਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਫਰੀਡਮ ਫਾਈਟਰ ਪਰਿਵਾਰ ਨੇ ਜਿਹੜੇ, ਸਰਕਾਰ ਵਿਸ਼ੇਸ਼ ਤੌਰ ਤੇ ਉਹਨਾਂ ਲਈ ਯੋਜਨਾ ਲੀਕ ਕੇ ਤੇ ਵਿਸ਼ੇਸ਼ ਤੌਰ ਦੇ ਉੱਤੇ ਉਹਨਾਂ ਦੀ ਜਿਹੜੀ ਮਦਦ ਹੈ, ਸਹਾਇਤਾ ਹੈ ਉਹਨਾਂ ਦੇ ਪਰਿਵਾਰਾਂ ਦੀ, ਉਹਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਣ। ਕਿਉਂਕਿ ਮੈਂ ਦੇਖ ਰਿਹਾ, ਮੈਂ ਇੱਕ ਫਰੀਡਮ ਫਾਈਟਰ ਆਦਮੀ ਦਾ ਬੇਟਾ, ਪਰ ਸਰਕਾਰ ਦੇ ਘਰੋਂ ਉੱਦਾਂ ਦਾ ਕੋਈ ਮਾਣ ਸਤਿਕਾਰ ਜਿਹੜਾ ਉਹ ਨਹੀਂ ਦੇਖਣ ਨੂੰ ਮਿਲਿਆ ਜਿਸ ਦੇ ਇਹ ਪਰਿਵਾਰ ਹੱਕਦਾਰ ਨੇ। ਪਾਕਿਸਤਾਨ ਚੋਂ ਆਜ਼ਾਦੀ ਦੇ ਟਾਈਮ ਉੱਧਰੋਂ ਇੱਧਰਲੇ ਪਾਸੇ ਆਏ ਔਰ ਐਨੇ ਲੰਮੇ ਟਾਈਮ ਵਿੱਚ ਵੀ ਉਹ ਜਿਹੜੇ ਲੋਕ ਨੇ ਉਹ ਸਟੈਂਡ ਨਹੀਂ ਹੋ ਸਕੇ। ਇਸ ਕਰਕੇ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਸਰਕਾਰ ਨੂੰ ਇਹ ਅਪੀਲ ਵੀ ਕੀਤੀ ਜਾਂਦੀ, ਬੇਨਤੀ ਵੀ ਕੀਤੀ ਜਾਂਦੀ ਹੈ ਕਿ ਜਿਹੜੇ ਫਰੀਡਮ ਫਾਈਟਰ ਪਰਿਵਾਰ ਨੇ ਪੰਜਾਬ ਵਿੱਚ, ਉਹਨਾਂ ਦੀ ਖਾਸੀ ਗਿਣਤੀ ਹੈ, ਸੋ ਉਹਨਾਂ ਦੇ ਪਰਿਵਾਰਾਂ ਨੂੰ ਭਰੋਸੇ 'ਚ ਲਿਆ ਜਾਵੇ। ਮੈਂ ਜਦੋਂ ਸਮਝਣਾ ਕਿ ਮੇਰੇ ਪਿਤਾ ਜੀ ਫਰੀਡਮ ਫਾਈਟਰ ਨੇ, ਜੇ ਮੈਨੂੰ ਸਰਕਾਰ ਨੇ ਕਿਸੇ ਤਰ੍ਹਾਂ ਭਰੋਸੇ 'ਚ ਨਹੀਂ ਲਿਆ, ਤਾਂ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਪਰਿਵਾਰ ਹੋਣਗੇ ਜਿਹੜੇ ਸਰਕਾਰ ਦੀ ਨਜ਼ਰ ਤੋਂ ਅੱਖੋਂ ਪਰੋਖੇ ਨੇ। ਸੋ ਇਹ ਜਿਹੜੇ ਫਰੀਡਮ ਫਾਈਟਰ ਪਰਿਵਾਰ ਨੇ, ਇਹਨਾਂ ਦੇ ਬੱਚਿਆਂ ਦੀਆਂ ਸਹੂਲਤਾਂ ਜਾਂ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ 'ਚ ਵਾਧੇ ਜਾਂ ਇਹਨਾਂ ਨੂੰ ਕੋਈ ਹੋਰ ਮਹਿੰਗਾਈ ਭੱਤੇ ਜਾਂ ਕਿਸੇ ਤਰ੍ਹਾਂ ਵੀ ਇਹਨਾਂ ਦੀ ਸਰਕਾਰ ਜਿਹੜੀ ਹੈ ਉਹ ਮਦਦ ਪਹਿਲਾਂ ਵੀ ਕਰਦੀ ਸੀ, ਲੇਕਿਨ ਸਾਡੇ ਪਿਤਾ ਸ਼੍ਰੀ ਦੇ ਗੁਜ਼ਰਨ ਦੇ ਬਾਅਦ ਸਾਨੂੰ ਮਤਲਬ ਕਿ ਸਰਕਾਰੀ ਦਰਬਾਰਿਓਂ ਕੋਈ ਖਾਸ ਜਿਹੜਾ ਉਹ ਕੋਈ ਲਾਭ ਨਹੀਂ ਮਿਲਿਆ ਜਾਂ ਸਾਨੂੰ ਕੋਈ ਉੱਦਾਂ ਦੀ ਚਾਹ ਨਹੀਂ ਹੈ ਸਾਨੂੰ ਕਿ ਅਸੀਂ ਮਤਲਬ ਫਰੀਡਮ ਫਾਈਟਰ ਪਰਿਵਾਰ ਦੇ ਲੋਕ ਆ ਵੀ ਸਰਕਾਰ ਨੇ ਸਾਨੂੰ ਉੱਦਾਂ ਦਾ ਪਿਆਰ ਨਹੀਂ ਦਿੱਤਾ। ਸੋ ਇੰਨੀਆਂ ਕੁ ਗੱਲਾਂ ਇਸ ਖਾਲਸ ਜਿਹੜਾ AWAZ A KHALAS channel ਹੈ, ਇਹਦੇ ਥਰੂ ਸਰਕਾਰ ਨੂੰ ਜਿਹੜੀ ਬੇਨਤੀ ਕਰਨਾ ਚਾਹੁੰਦੇ ਆ। ਔਰ ਦੂਸਰੀ ਗੱਲ ਇਹ ਹੈ,
ਇੱਕ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਗੱਲ ਦੇਖਣ ਨੂੰ ਮਿਲੀ ਹੈ ਕਿ ਇੱਕ ਸਰਕਾਰ ਦਾ ਚਲਾਉਣ ਵਾਲਾ ਨੁਮਾਇੰਦਾ ਜਿਹੜਾ ਕਿ ਆਪਣੇ ਆਪ ਨੂੰ ਇੱਕ ਆਮ ਤੋਂ ਕਲਾਉਂਦੇ ਆ, ਆਮ ਕਹਾਉਂਦੇ ਆ, ਤੇ ਅੱਜ ਉਹਨਾਂ ਦੀ ਜਿਹੜੀ ਆਪਾਂ ਇੱਕ ਵਿਚਾਰ ਚਰਚਾ ਕਰਨੀ ਆ ਕਿ ਤੁਸੀਂ ਉਹਨਾਂ ਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਔਰ ਉਹਨਾਂ ਦੀ ਕੀ ਤੁਸੀਂ ਆਮ ਤੋਂ ਆਮ ਸਮਝਦੇ ਹੋ ਜਾਂ ਉਹਨਾਂ ਦੀ ਆਮ ਵਾਕਈ ਉਹ ਆਮ ਵਾਲੀ ਗੱਲ ਹੈਗੀ ਆ ਉਹ ਰਹਿ ਗਈ ਆ ਜਾਂ ਹਜੇ ਵੀ ਦੇਖਣ ਨੂੰ ਮਿਲ ਰਹੀ ਆ, ਕੀ ਤੁਸੀਂ ਇੱਥੇ ਕਹਿਣਾ ਚਾਹੋਗੇ? AWAZ A KHALAS channel ਵੱਲੋਂ ਤੁਸੀਂ ਉਹਨਾਂ ਲੋਕਾਂ ਤੱਕ ਕੀ ਦੱਸਣਾ ਚਾਹੋਗੇ, ਕੀ ਆਪਣੀ ਵਿਚਾਰਧਾਰਾ ਦੱਸਣੀ ਚਾਹੋਗੇ ਕਿ ਕੀ ਤੁਹਾਨੂੰ ਦੇਖ ਕੀ ਨਜ਼ਰੀਆ ਤੁਹਾਡਾ ਕਿ ਉਹ ਅੱਜ ਵੀ ਆਮ ਹੈਗੇ ਆ ਜਾਂ ਆਮ ਤੋਂ ਅੱਗੇ ਹੋ ਚੁੱਕੇ ਆ?
ਗੱਲ ਇਹ ਹੈ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੁਝ ਲੀਡਰ ਤੋਂ ਮੈਂ ਵੀ ਕਹਿੰਦਿਆਂ ਸੁਣਿਆ ਕਿ ਚਾਰ ਸੌ ਕਰੋੜ ਰੁਪਏ ਦਾ ਜਿਹੜਾ ਉਹ ਲਗਜ਼ਰੀ ਪਲੇਨ ਜੋ ਪਾਰਟੀ ਦੇ ਕਨਵੀਨਰ ਸਾਹਿਬ ਵਾਸਤੇ ਪੰਜਾਬ ਆਉਣ ਵਾਸਤੇ ਕਿਰਾਏ ਤੇ ਕੀਤਾ ਗਿਆ। ਸੋ ਪੰਜਾਬ ਦਾ ਜਿਹੜਾ ਖਜ਼ਾਨਾ ਹੈ, ਉਹਦੇ ਉੱਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਮੁੱਖ ਮੰਤਰੀ ਪੰਜਾਬ ਦੀ ਹੁੰਦੀ ਹੈ ਵੀ ਉਹਨਾਂ ਸੰਭਾਲ ਕੇ ਰੱਖਣਾ, ਵੇਸਟ ਖਰਚ ਕਰਨਾ ਜਾਂ ਨਹੀਂ ਕਰਨਾ।
ਲੇਕਿਨ ਮੈਂ ਉਸ ਸਵਾਲ ਤੇ ਵੀ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਇੰਨੀ ਗੱਲ ਜ਼ਰੂਰ ਜਾਣਦਾ ਕਿ ਜਿਹੜੇ ਪਾਰਟੀ ਦੇ ਕਨਵੀਨਰ ਨੇ ਪੰਜਾਬ 'ਚ ਆਉਣਾ ਔਰ ਉਹਨਾਂ ਦੇ ਜਹਾਜ਼ ਦਾ ਕਿਰਾਇਆ ਵੀ ਪੰਜਾਬੀਆਂ ਨੇ ਦੇਣਾ ਹੈ, ਆਪਾਂ ਉਹਨਾਂ ਤੋਂ ਕੀ ਉਮੀਦ ਰੱਖ ਸਕਦੇ ਹਾਂ ਵੀ ਪੰਜਾਬ ਨੂੰ ਕੀ ਦੇ ਕੇ ਜਾਣਗੇ ਜਿਹੜੇ ਕਿਰਾਇਆ ਵੀ ਲਾ ਕੇ ਪੰਜਾਬ 'ਚ ਨਹੀਂ ਆ ਸਕਦੇ, ਉਹ ਵੀ ਪੰਜਾਬੀਆਂ ਨੇ ਹੀ ਦੇਣਾ ਹੈ। ਸੋ ਇਸ ਕਰਕੇ ਇਹ ਜਿਹੜੀ ਆਵਾਜ਼ ਸਾਹਮਣੇ ਆਈ ਸੀ ਵੀ ਚਾਰ ਸੌ ਕਰੋੜ ਦੇ ਲਗਜ਼ਰੀ ਜਹਾਜ਼ ਨੂੰ ਆਪਾਂ ਕਿਰਾਏ ਤੇ ਲੈ ਕੇ, ਜਿਹਦਾ ਦਸ ਲੱਖ ਰੁਪਇਆ ਇੱਕ ਘੰਟੇ ਦਾ ਖਰਚਾ ਪੈਂਦਾ ਹੈ, ਤੋ ਆਮ ਆਦਮੀ ਤਾਂ ਇੱਥੇ ਯਾਰ ਇੰਨੀ ਗਰੀਬੀ ਨਾਲ ਵਿਚਾਰੇ ਰੁਲ ਰਹੇ ਨੇ, ਇੱਕ ਘੰਟੇ ਦੇ ਖਰਚੇ ਨਾਲ ਤੇ ਇੱਕ ਆਦਮੀ ਦੀ ਸ਼ਾਇਦ ਸਾਰੀ ਜ਼ਿੰਦਗੀ ਲਈ ਕੋਹੜ ਨਿਕਲ ਜੇ। ਸੋ ਇਸ ਕਰਕੇ ਜਿਹੜੀ ਜਗ੍ਹਾ ਤੇ ਸਰਕਾਰ ਖਰਚੇ 'ਚ ਕਟੌਤੀ ਕਰ ਸਕਦੀ ਹੈ, ਕਿਉਂਕਿ ਜਨਤਾ ਦਾ ਪੈਸਾ ਹੈ, ਪੰਜਾਬ ਦਾ ਪੈਸਾ ਹੈ, ਜਿੱਥੇ ਸਰਕਾਰ ਮਤਲਬ ਇੱਕ ਕਟੌਤੀ ਕਰ ਸਕਦੀ ਉੱਥੇ ਉਹਨਾਂ ਨੂੰ ਕਰਨੀ ਚਾਹੀਦੀ ਹੈ। ਸੋ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਆਪਣੀ ਜਿਹੜੀ ਹੈ ਇਹ ਪੰਜਾਬ ਦੀ ਕਮਾਂਡ ਹੈ ਉਹਨੂੰ ਸੰਭਾਲਣਗੇ ਔਰ ਧਿਆਨ ਦੇਣਗੇ ਇਸ ਗੱਲ ਵੱਲ। ਫਿਰ ਵੀ ਇਹ ਐਦਾਂ ਪ੍ਰਤੀਕ ਹੁੰਦਾ ਵੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਨੂੰ ਵੱਡੇ ਵੱਡੇ ਸੁਪਨੇ ਦਿਖਾ ਰਹੀ ਹੈ ਕਿ ਐਂ ਕਰ ਦਾਂਗੇ, ਐਂ ਕਰ ਦਾਂਗੇ, ਜੇ ਉਹਨਾਂ ਦੇ ਕਨਵੀਨਰ ਸਾਹਿਬ ਕੋ ਆਉਣ ਲਈ ਜਹਾਜ਼ ਦਾ ਖਰਚਾ ਪੰਜਾਬੀਆਂ ਨੇ ਪੇ ਕਰਨਾ ਹੈ ਤੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਰਟੀ ਪੰਜਾਬ ਨੂੰ ਕੀ ਦੇ ਸਕਦੀ ਹੈ, ਪਾਰਟੀ ਦੇ ਕੋਲ ਹੈ ਕੀ ਹੈ ਦੇਣ ਲਈ ਪੰਜਾਬ ਨੂੰ। ਸੋ ਹੋਰ ਇਸ ਤੋਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਆਪ ਸਾਰਿਆਂ ਤੋਂ ਇਜਾਜ਼ਤ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।